ਬਲਵੀਰ ਸਿੰਘ ਸ਼ਾਹ ਪੱਤਰਕਾਰ। ਅਸੀਂ ਅੱਜ ਪਹੁੰਚੇ ਜੀ ਕਮਲ ਹਸਪਤਾਲ ਦੇ ਵਿੱਚ, ਜਿੱਥੇ ਕਿ ਮਹਿਤਪੁਰ ਡੋਨਰ ਕਲੱਬ ਵੱਲੋਂ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ। Amanat Seva Foundation ਕਲੱਬ ਅਤੇ ਮਹਿਤਪੁਰ ਡੋਨਰ ਕਲੱਬ ਵੱਲੋਂ ਸਾਂਝਾ ਉਪਰਾਲਾ ਕੀਤਾ ਜਾ ਰਿਹਾ। ਇਹ ਸਥਾਨ ਹੈਗਾ ਕਮਲ ਹਸਪੀਟਲ ਨਕੋਦਰ, ਜੋ ਜਲੰਧਰ ਚੌਂਕ ਦੇ ਵਿੱਚ ਹੈਗਾ ਆ। ਇੱਥੇ ਆਪਣੇ ਅੱਜ ਵੀਰ ਜੀ ਕਰ ਰਹੇ ਡੋਨਰ ਜਿਹੜੇ ਆ, ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਤੇ ਵੀਰ ਜੀ, ਆਪਣਾ ਸ਼ੁਭ ਨਾਮ ਦੱਸਿਓ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦਾਸ ਦਾ ਨਾਮ ਸਰਦਾਰ ਨਾਜਰ ਸਿੰਘ ਬਰਾੜ ਤੋਂ ਮੈਂ 49 ਵਾਰ ਆਲਰੇਡੀ ਬਲੱਡ ਦੇ ਚੁੱਕਿਆ ਵਾਂ ਤੇ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ। ਮਾਨਯੋਗ ਸਾਡਾ ਬਲੱਡ ਡੋਨਰ ਕੈਂਪ ਮਹਿਤਪੁਰ, Gurnam Singh Mehsampuri ਜੀ, ਐਸਪੀ ਵੀਰ ਜੀ ਤੇ ਅਮਾਨਤ ਫਾਊਂਡੇਸ਼ਨ ਵਾਲੇ ਤੇ ਸਾਡੇ ਬਹੁਤ ਹੀ ਅਜੀਜ਼ ਦੋਸਤ ਡਾਕਟਰ ਕਮਲਜੀਤ ਜੀ, ਸਾਰਿਆਂ ਦੇ ਉਪਰਾਲੇ ਦੇ ਨਾਲ ਇਹ ਕੈਂਪ ਲਗਾਇਆ ਜਾ ਰਿਹਾ ਵਾ। ਤੋਂ ਬਹੁਤ ਖੁਸ਼ੀ ਦੀ ਗੱਲ ਹੈ। I think ਇਸ ਤੋਂ ਵੱਡਾ ਤਾਂ ਕੋਈ ਦਾਨ ਹੀ ਨਹੀਂ ਆ। ਖੂਨਦਾਨ ਜਿਹੜਾ ਮਹਾਂਦਾਨ ਹੈਗਾ, ਇਹ ਸਾਨੂੰ ਵੱਧ ਚੜ੍ਹ ਕੇ ਮੈਕਸਿਮਮ ਯੂਨਿਟ ਦੇਣੇ ਚਾਹੀਦੇ ਹੈਗੇ ਆ। ਜਿੱਥੇ ਸਾਡੀ ਬਿਮਾਰੀਆਂ ਦੀ ਰੋਕਥਾਮ ਹੁੰਦੀ ਹੈ, ਉੱਥੇ ਬਹੁਤ ਹੀ ਤੁੱਛ ਟਾਈਮ ਦੇ ਵਿੱਚ ਸਾਡਾ ਦੁਬਾਰਾ ਰਿਕਵਰੀ ਕਰ ਲੈਂਦੇ ਹਾਂ ਅਸੀਂ, ਸਾਡਾ ਬਲੱਡ ਬਹੁਤ ਜਲਦੀ ਬਣ ਜਾਂਦਾ ਹੈਗਾ। ਤੋ ਇਨਸਾਨੀਅਤ ਦੇ ਨਾਤੇ ਸਾਨੂੰ ਹਮੇਸ਼ਾ ਹੀ ਬਲੱਡ ਡੋਨੇਟ ਕਰਦੇ ਰਹਿਣਾ ਚਾਹੀਦਾ ਵਾ। ਤੋ ਜਿੰਨੇ ਵੀ ਸਹਿਯੋਗੀ ਸੱਜਣ ਹੈ, ਸਭ ਦਾ thanks ਲੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Thank you so much.
ਬਹੁਤ ਬਹੁਤ ਧੰਨਵਾਦ ਜੀ। ਬਰਾੜ ਸਾਹਿਬ, ਇੱਕ ਜਾਣਕਾਰੀ ਲੈਣਾ ਚਾਹੁੰਦੇ ਵੀ ਤੁਹਾਨੂੰ ਜਿੱਦਾਂ ਤੁਸੀਂ ਬਹੁਤ ਵਧਾਈ ਦੇ ਪਾਤਰ ਆ, 49, ਪੰਜਾਬੀ ਚ ਕਹੀਏ 49 ਵਾਰੀ ਤੁਸੀਂ ਖੂਨਦਾਨ ਕੀਤਾ ਆ।
ਜੀ ਸਰ।
ਇੱਕ ਹੋਰ ਕਰਕੇ ਤੁਹਾਡੀ ਹਾਫ ਸੈਂਚਰੀ ਜਿਹੜੀ ਵੱਜ ਜਾਣੀ ਆ।
ਯਾ।
ਤੇ ਤੁਹਾਨੂੰ ਕਦੀ ਖੂਨਦਾਨ ਕਰਨ ਤੋਂ ਬਾਅਦ ਕੋਈ ਇਹ ਕਮਜ਼ੋਰੀ ਜਾਂ ਕੋਈ ਕਮੀ, ਵੀਕਨੈਸ ਇੱਦਾਂ ਵਗੈਰਾ ਮਹਿਸੂਸ ਹੋਇਆ? ਆਪਣੇ ਡੋਨਰ ਬਹੁਤ ਕਈ ਵਾਰੀ ਘਬਰਾਉਂਦੇ ਆ ਵੀ ਮੈਂ ਜੇ ਖੂਨਦਾਨ ਕੀਤਾ, ਮੈਨੂੰ ਕਦੇ ਕਮਜ਼ੋਰੀ ਨਾ ਹੋ ਜਾਵੇ, ਮੈਂ ਮਾੜਾ ਨਾ ਹੋ ਜਾਵੇ। ਸਾਡੇ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਡੋਨਰਾਂ ਨੂੰ?
ਇਸ ਤਰ੍ਹਾਂ ਹੁੰਦਾ ਜੀ, ਇਹ ਜਿਹੜਾ ਸਾਡਾ ਬਲੱਡ ਹੈ ਨਾ ਜੀ, ਇਹ ਬਹੁਤ ਜਲਦੀ ਸਾਡਾ ਪੂਰਾ ਹੁੰਦਾ, ਕੁਛ ਹੀ ਘੰਟਿਆਂ ਵਿੱਚ ਪੂਰਾ ਹੋ ਜਾਂਦਾ ਵਾ। ਤੋ ਬਲੱਡ ਡੋਨੇਟ ਕਰਨ ਤੋਂ ਬਾਅਦ ਕਮਜ਼ੋਰੀ ਤਾਂ ਬਹੁਤ ਦੂਰ ਦੀ ਗੱਲ ਹੈ, ਜੋ ਸਾਨੂੰ ਮੈਂਟਲੀ ਸੈਟਿਸਫੈਕਸ਼ਨ ਮਿਲਦੀ ਹੈ, ਸਾਨੂੰ ਮਾਨਸਿਕ ਸਕੂਨ ਮਿਲਦਾ ਹੈ, ਉਸ ਤੋਂ ਵੱਡੀ ਕੋਈ ਗੱਲ ਨਹੀਂ ਹੈ। ਸੋ ਵੱਧ ਚੜ੍ਹ ਕੇ ਦੇਣਾ ਚਾਹੀਦਾ ਹੈ, ਇਹਦਾ ਕੋਈ ਲਾਸ ਨਹੀਂ, ਇਹਦੇ ਬੈਨੀਫਿਟਸ ਬੈਨੀਫਿਟਸ ਹੀ ਨੇ ਜੀ।
ਜਦੋਂ ਤੁਸੀਂ ਪਹਿਲੀ ਵਾਰ ਖੂਨਦਾਨ ਕੀਤਾ ਹੈ, ਉਹਦੇ ਬਾਰੇ ਤੁਹਾਨੂੰ ਯਾਦ ਹੈ ਕੁਛ, ਜਾਂ ਤੁਹਾਨੂੰ ਕੋਈ ਕਿਹਨੇ ਮੋਟੀਵੇਟ ਕੀਤਾ ਜਾਂ ਤੁਹਾਨੂੰ ਕੀ ਫੀਲ ਹੋਇਆ? ਪਹਿਲੀ ਵਾਰ ਤਾਂ ਬੰਦੇ ਨੂੰ ਥੋੜ੍ਹਾ ਡਰ ਲੱਗਦਾ ਹੈ ਨਾ, ਉਹਦੇ ਬਾਰੇ ਕੋਈ ਇਹ ਫੀਲਿੰਗ ਤੁਹਾਡੀ ਕੋਈ ਦੱਸਣਾ ਚਾਹੁੰਦੇ ਹੋ ਤੁਸੀਂ?
ਇਹ ਐਕਚੁਅਲੀ ਸਰ ਜਿਹੜਾ ਨਾ, ਇਹ ਸਾਰਾ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੁੰਦੀ ਹੈ ਜੀ।
ਨਾ, ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਹੈ। ਬਸ ਕਿਸੇ ਨੇ ਕੋਈ ਅਵੇਅਰ ਨਹੀਂ ਕੀਤਾ, ਆਪਣੀ ਫੀਲਿੰਗ ਹੀ ਸੀ ਕਿ ਯਾਰ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਇਨਸਾਨੀ ਜਾਮਾ ਇੱਕ ਵਾਰ ਹੀ ਮਿਲਦਾ ਹੈ। ਅਗਰ ਸਾਡੀ ਜ਼ਿੰਦਗੀ ਕਿਸੇ ਦੇ ਕੰਮ ਆ ਜਾਵੇ, ਸਾਡੇ ਖੂਨ ਦਾਨ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਜਾਵੇ, ਤੇ ਇਸ ਤੋਂ I think ਵੱਡਾ ਕੋਈ ਪੁੰਨ ਕਮਾਉਣ ਵਾਲਾ ਕੰਮ ਨਹੀਂ ਹੈਗਾ। ਤੇ ਉਸ ਤੋਂ ਬਾਅਦ ਲਗਾਤਾਰ ਦੇ ਰਹੇ ਹਾਂ, ਹਰ ਵਾਰੀ ਬੜੀ ਖੁਸ਼ੀ ਮਹਿਸੂਸ ਹੁੰਦੀ ਆ। ਹੁਣ ਵੀ ਕੋਈ ਵੀ ਸਾਨੂੰ ਕਿਤੇ ਵੀ ਆਵਾਜ਼ ਮਾਰੇ, ਆਈਦਰ ਚੰਡੀਗੜ੍ਹ, ਲੁਧਿਆਣੇ, ਜਲੰਧਰ, ਕਿਤੇ ਵੀ ਸਾਨੂੰ ਆਵਾਜ਼ ਮਾਰੇ, ਅਸੀਂ ਸਾਰੇ ਕੰਮ ਛੱਡ ਕੇ ਉੱਥੇ ਬਲੱਡ ਡੋਨੇਟ ਕਰਨ ਲਈ ਚਲੇ ਜਾਂਦੇ ਹਾਂ। ਤੋ ਜਿੱਥੇ ਮਾਨਸਿਕ ਸੰਤੁਸ਼ਟੀ ਮਿਲਦੀ ਹੈ, ਉੱਦਾਂ ਉਹਦੇ ਨਾਲ ਨਾਲ ਬੰਦੇ ਦੀ ਹੈਲਥ ਵੀ ਫਿਟ ਰਹਿੰਦੀ। Thank you so much.
Thank you ਜੀ, ਧੰਨਵਾਦ ਬਰਾੜ ਸਾਹਿਬ ਜੀ।